ਸਾਚੇ ਹੈ ਥੋੜਾ ਸਹਾਰਾ ਨਾ ਕਮਾਇਆ ਬਟ ਸੈਟ ਜਿਹੜੀ ਸੈਟੀਸਫੈਕਸ਼ਨ ਆ ਉਹ ਮੈਨੂੰ ਬਹੁਤ ਆ ਜਿਹੜਾ ਸਿਸਟਮ ਆ ਉਹ ਸਹੀ ਨਹੀਂ ਹੈਗਾ ਵੀ ਕੋ ਐਮਪਲਾਈ ਨੂੰ ਐਜ਼ ਅ ਮਸ਼ੀਨ ਟਰੀਟ ਕੀਤਾ ਜਾਂਦਾ ਹੈ ਫਾਇਨ ਪਾਉਣ ਤੋਂ ਪਹਿਲਾਂ ਹੀ ਮੈਂ ਪਲਾਨ ਕਰ ਲਿਆ ਸੀ ਕਿ ਮੈਂ ਇਹ ਕੰਮ ਕਰਨਾ ਹੈ ਇੱਥੇ ਮੈਂ ਆ ਖੁਦ ਹੀ ਬੌਸ ਆ ਮੈਂ ਕਿਸੇ ਨੂੰ ਕੋਈ ਜਵਾਬ ਨਹੀਂ ਦੇਣਾ ਮੇਰਾ ਨਾਮ ਸੰਦੀਪ ਸਿੰਘ ਹੈ ਮੈਂ ਪਿੰਡ ਕੋਲੋਂ ਸਾਡੇ ਰਹਿਣ ਵਾਲਾ ਇੱਕ ਮੀਡਲ ਕਲਾਸ ਫੈਮਿਲੀ ਨਾਲ ਸੰਬੰਧ ਰੱਖਦਾ ਮਈ 2013 ਵਿੱਚ ਮੈਂ ਆਪਣੀ ਐਮਪੀ ਕੰਪਲੀਟ ਕਰ ਲਈ ਸੀ ਉਸ ਤੋਂ ਬਾਅਦ ਕਿਸੇ ਦਾ ਜੋਬ ਦੀ জারਨੀ ਸ਼ੁਰੂ ਹੋ ਗਈ ਇੱਕ ਜੋਬ ਮਿਲ ਗਈ ਪ੍ਰਾਈਵੇਟ ਸੈਕਟਰ ਦੇ ਵਿੱਚ ਬਟ ਕੀ ਸੀਗਾ ਉੱਥੇ ਮੈਨੂੰ ਕਿਤੇ ਨਾ ਕਿਤੇ ਲੱਗਿਆ ਵੀ ਮੈਂ ਕਈ ਗੱਲਾਂ ਤੋਂ ਅਨਸੈਟੀਸਫਾਈਡ ਸੀਗਾ ਵੀ ਇੱਕ ਤਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਜਿਹੜਾ ਸ਼ੋਸ਼ਣ ਆ ਉਹ ਬਹੁਤ ਜ਼ਿਆਦਾ ਹੈ ਜੌਬ ਦੇ ਦੌਰਾਨ ਮੈਂ ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਗਿਆ ਸੀ ਇਸ ਟਾਈਮ ਵੀ ਮੈਨੂੰ ਹੁਣ ਡਿਪਰੈਸ਼ਨ ਦੀ ਪ੍ਰੋਬਲਮ ਕੰਟੀਨਿਊ ਰਹਿਣ ਲੱਗੀ ਬਟ ਜਿਹੜੋਂ ਦਾ ਮੈਂ ਆਪਦਾ ਕੰਮ ਸਟਾਰਟ ਕੀਤਾ ਮੈਨੂੰ ਉਹ ਬਹੁਤ ਗੱਲਾਂ ਤੋਂ ਰੀਲੀਫ ਮਿਲੀ ਹੈ 2013 ਤੋਂ ਲੈ ਕੇ 24 ਤੱਕ ਜਿਹੜਾ ਵੀ ਜਿਹੜੇ ਮੈਂ ਕੰਮ ਕੀਤੇ ਐਨੀ ਮੈਨੂੰ ਕਿਤੇ ਤੋਂ ਸੰਤੋਸ਼ਟੀ ਨਹੀਂ ਮਿਲੀ ਜਿਹੜੀ ਮੈਨੂੰ ਸਿਰਫ ਇੱਥੇ ਧੁੱਪ 'ਚ ਖੜ ਕੇ ਵੀ ਮਿਲਦੀ ਹੈ ਕਹਿੰਦੇ ਮੈਨੂੰ ਉਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਮੈਂ ਰੋਡ ਤੇ ਖੜਾ ਮੈਂ ਖੁਸ਼ਾਲ ਦੀ ਚੀਜ਼ ਪ੍ਰੋਡਕਟ ਆ ਦਾ ਸੇਲ ਕਰ ਰਿਆ ਮੇਰਾ ਮੇਰਾ ਮੇਰੇ ਪਾਸ ਇਹ ਮੇਰਾ ਬਿਜ਼ਨਸ ਆ ਲੋਕ ਇਹਦੇ ਬਾਰੇ ਕੀ ਸੋਚਦੇ ਮੈਨੂੰ ਕੋਈ ਮੈਟਰ ਨਹੀਂ ਹੈਗਾ ਜਿਹੜੇ ਆਪਣੇ ਮੰਨ ਲਓ ਮੁੰਡੇ ਕੁੜੀਆਂ ਜਿਹੜੇ 20 20 30 30 ਲੱਖ ਰੁਪਏ ਇਨਵੈਸਟ ਕਰਕੇ ਉਹ ਫੋਰਨ ਜਾ ਰਹੇ ਨੇ ਮੰਨ ਲਓ ਫਰਜ਼ ਕਰੋ ਜਿਓ ਇੱਥੇ ਹੀ ਕੰਮ ਸਟਾਰਟ ਕਰਨ ਤਾਂ ਇੱਥੇ ਵੀ ਬਹੁਤ ਕੁਝ ਹੈ ਮੈਨੂੰ ਆਪਦੇ ਹੱਥ ਤੇ ਅਫਸੋਸ ਵੀ ਹੁੰਦਾ ਹੈ ਕਿ ਜਿਹੜਾ ਇਹ ਕਨਸੈਪਟ ਹੈ ਮੈਨੂੰ ਬਹੁਤ ਲੇਟ ਸਮਝ ਆਇਆ ਜਿਹੜਾ ਕਿ ਟਾਈਮ ਤੋਂ ਪਹਿਲਾਂ ਆਉਣਾ ਚਾਹੀਦਾ ਵੀ ਚਲੋ ਜਿਹੜੀ ਐਜੂਕੇਸ਼ਨ ਹੈ ਐਜੂਕੇਸ਼ਨ ਦਾ ਜੌਬ ਨਾਲ ਕੋਈ ਸੰਬੰਧ ਨਹੀਂ ਹੈ ਮੇਰੇ ਹਿਸਾਬ ਨਾਲ ਕਿ ਇੱਥੇ ਮੈਂ ਆ ਖੁਦ ਹੀ ਬਾਸ ਆ ਮੈਂ ਕਿਸੇ ਨੂੰ ਕੋਈ ਜਵਾਬ ਨਹੀਂ ਦੇਣਾ ਜਿਹੜੀ ਕਿ ਮੈਨੂੰ ਪਿਛਲੇ ਪ੍ਰਾਈਵੇਟ ਜੌਬ ਦੇ ਵਿੱਚ ਮੈਨੂੰ ਇਹ ਦਿੱਕਤ ਆਈ ਸੀ ਕਿ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ ਉੱਥੇ ਘਰ ਜਦੋਂ ਆਪਾਂ ਮੰਨੋ ਜੌਬ ਤੋਂ ਆਫ ਹੋ ਕੇ ਆਪਾਂ ਘਰੇ ਆ ਗਏ ਮੰਨੋ ਘਰੇ ਆ ਗਏ ਉਦੋਂ ਵੀ ਟੈਨਸ਼ਨਾਂ ਨਾਲ ਹੁੰਦੀਆਂ ਅਸੀਂ ਮਾਰਨਿੰਗ 4 ਵਜੇ ਉੱਠਦੇ ਹਾਂ ਮੇਰੀ ਵਾਈਫ ਤੇ ਅਸੀਂ ਦੋਨੋਂ ਮਿਲ ਕੇ ਸੀ ਇਹ ਸਾਰਾ ਸਮਾਨ ਤਿਆਰ ਕਰਦੇ ਹਾਂ ਕਿਉਂਕਿ ਜਿਹੜਾ ਆਪਣਾ ਲਾਈਫ ਪਾਰਟਨਰ ਉਹ ਸੈਟੀਸਫਾਈਡ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਵੀ ਮੈਂ ਆਹ ਕੰਮ ਕਰਨਾ ਕੋਈ ਸੋਨੂ ਇਹ ਤਾਂ ਦਿੱਕਤ ਪਰੇਸ਼ਾਨੀ ਵੀ ਕੱਲ ਨੂੰ ਤੁਹਾਡਾ ਸਿਰ ਨੀਵਾ ਹੋਵੇ ਕਿਤੇ ਜਾਂਦਾ ਵੀ ਕਹੇ ਵੀ ਤੇਰੇ ਘਰ ਵਾਲਾ ਤਾਂ ਖੜੀ ਚੌਲ ਵੀ ਦਿੱਤਾ ਉਹ ਕਹਿੰਦੀ ਮੈਨੂੰ ਕੋਈ ਦਿੱਕਤ ਨਹੀਂ ਵੀ ਆਪਾਂ ਆਪ ਦਾ ਦੇਖਣਾ ਕਿਉਂਕਿ ਉਹ ਚੀਜ਼ ਦਾ ਮੈਨੂੰ ਰਿਜ਼ਲਟ ਮਿਲਿਆ ਵੀ 12 ਦਿਨਾਂ ਦੇ ਵਿੱਚ 12 ਦਿਨਾਂ ਦੇ ਵਿੱਚ ਮੈਂ ਆਪਦੇ ਬੱਚੇ ਨੂੰ ਉਹਨਾ ਟਾਈਮ ਦਿੰਦਾ ਜਿਹੜਾ ਮੈਂ ਪਿਛਲੇ 1 ਸਾਲ ਤੇ ਨਹੀਂ ਦਿੱਤਾ ਉਸਮਾਨ ਸਰ ਮੇਰੇ ਕੋਲੇ ਅੱਜ ਦਾ ਸਟਾਰਟਿੰਗ ਹੈ ਮੇਰੇ ਕੋਲੇ ਗੜੀ ਤੇ ਚਾਵਲ ਹੁੰਦੇ ਆ ਗੜੀ ਤੇ ਚਾਵਲ ਨਾਲ ਲੱਸੀ ਜਿਹੜੀ ਸਿੰਪਲ ਆ ਉਹ ਕੰਪਲੀਮੈਂਟਰੀ ਹੈ 40 ਰੁਪਈਏ ਦੀ ਪਲੇਟ ਆ ਜਿਹੜੀ ਠੰਡੀ ਮਿੱਠੀ ਲੱਸੀ ਹੁੰਦੀ ਹੈ ਉਹ 20 ਰੁਪਏ ਦਾ ਗਲਾਸ ਹੈ ਜੀ ਮਤਲਬ ਕਿ ਸ਼ੁੱਧਤਾ ਦਾ ਇਹਨਾਂ ਧਿਆਨ ਰੱਖਦਾ ਵੀ ਜਿਹੜੇ ਕਸਟਮਰ ਹੈ ਜਿਹੜੇ ਮੇਰੇ ਕੋਲੇ ਬੰਦੇ ਆਉਣ ਉਹ ਖਾਣ ਤਾਂ ਕਮ ਸੇ ਕਮ ਉਹਨਾਂ ਦੀ ਹੈਲਥ ਖਰਾਬ ਨਾ ਹੋਵੇ ਕਨਸੈਪਟ ਲੱਗ ਰੱਖਿਆ ਵੀ ਹਾਂ ਮੇਰਾ ਵੀ ਘਰ ਚੱਲੂਗਾ ਕਿਉਂਕਿ ਮੈਨੂੰ ਭਰੋਸਾ ਆਪਣੇ ਲੋਕਾਂ ਦੇ ਸਾਥ ਦੇਣਗੇ 100% ਸਾਥ ਦੇਣਗੇ ਬਟ ਕੀ ਹੈ ਉਹ ਵਧੀਆ ਵੀ ਖਾਣਗੇ ਤੇ ਇਹਦੇ ਵਿੱਚ ਅਸੀਂ ਦੋਨੋਂ ਮੀਆਂ ਬੀਬੀ ਮਿਲ ਕੇ ਦੋਨੋਂ ਜਾਣੇ ਮਿਲ ਜੁਲ ਕੇ ਬਣਾਉਂਦੇ ਆ ਸੁਬਾ ਸਮਾਨ ਬਣਾ ਕੇ 5:30 ਵਜੇ ਨੂੰ ਮੈਂ ਇੱਥੇ ਆ ਜਾਣਾ 게ਟ ਨੰਬਰ ਇਹ 3 ਹੈ ਜੀ ਬਣਤ ਭਾਗ ਦੇ ਨਾਲ ਕਚਹਿਰੀ ਦੇ ਸਭ ਕੋਰਟ ਦੇ ਸਾਹਮਣੇ ਮੈਂ 2013 ਦੇ ਵਿੱਚ ਮੈਂ ਪਾਸ ਆਊਟ ਆ ਗਿਆ ਐਮਬੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅੰਡਰ ਕੀਤੇ ਮੇਨ ਕੈਂਪਸ ਤੋਂ ਨਹੀਂ ਮੈਚੀ ਹਾਂ ਫਾਸ ਰਿਵੀਜ਼ਨ ਦੇ ਵਿੱਚ ਪਾਸ ਕੀਤੀ ਹੈ ਵੀ ਐਸੇ ਜਹੇ ਜ ਐਨਵਾਇਰਨਮੈਂਟ ਹੈ ਐਸੀ ਜੀ ਮੈਂ ਇੱਕ ਐਸੀ ਸਥਿਤੀ ਕ੍ਰੀਏਟ ਕਰ ਦੇਣੀ ਹੈ ਵੀ ਹਾਂ ਅਗਲਾ ਦੇਖਣ ਵਾਲਾ ਕਿਸੇ ਵੀ ਯਾਰ ਐਵੇਂ ਵੀ ਹੋ ਸਕਦਾ ਉਹ ਚੀਜ਼ ਕਰਨੀ ਹੈ ਇੱਕ ਕੋਸ਼ਿਸ਼ ਹੈ ਜਿਹੜਾ ਜਿਵੇਂ ਕਹਿੰਦਾ ਸਫਲਤਾ ਅਸਫਲਤਾ ਉਹ ਮਾਲਕ ਦੇ ਹੱਥ ਐਸਾ ਬਣਾ ਮਿਹਨਤ ਕਰਨੀ ਹੈ ਵੀ ਜਿਹੜੇ ਜਿਹੜੇ ਇਹ ਸੋਚਦੇ ਬੱਚੇ ਹੁਣ ਕਈ ਸੁਇਸਾਈਡ ਕਰ ਜਾਂਦੇ ਬੱਚੇ ਮੈਂ ਖੁਦ ਪਲਾਨ ਕਰ ਲਿਆ ਸੀ ਸੁਇਸਾਈਡ ਦਾ ਵੀ ਮੈਂ ਸੁਇਸਾਈਡ ਕਰਨੀ ਐ ਕਿਹੜਾ ਉਹ ਸਭ ਤੋਂ ਸੌਖਾ ਵੈਸ ਤਰੀਕਾ ਜੀ ਨਾਲ ਜਲਦੀ ਮਰ ਜਾਂਦਾ ਮੈਂ ਬਹੁਤ ਸਾਰਚ ਕੀਤਾ ਕਿਉਂਕਿ ਮੇਰੇ ਤੇ ਡਿਪਰੈਸ਼ਨ ਇੱਕ ਲੈਵਲ ਤੱਕ ਚਲਾ ਗਿਆ ਸੀ ਪਰ ਕੀ ਐ ਮੈਂ ਕਿਹਾ ਵੀ ਜਿਹੜਾ ਮਰਨਾ ਕਿਸੇ ਚੀਜ਼ ਦਾ ਹਾਲ ਨਹੀਂ ਹੈਗਾ ਕਾਇਰਾਂ ਦੀ ਤਰ੍ਹਾਂ ਕਿਦੋਂ ਭੱਜ ਜਾਣਾ ਮੈਦਾਨ ਛੱਡ ਕੇ ਉਹਦਾ ਕੋਈ ਹਾਲ ਨਹੀਂ ਹੈਗਾ ਇਹ ਬਹੁਤ ਵਧੀਆ ਕੰਮ ਕਰ ਰਿਹਾ ਨਾਲੇ ਮਿਹਨਤ ਕਰ ਰਿਹਾ ਨਾਲੇ ਆਣ ਜਾਣ ਵਾਲਿਆਂ ਦਾ পেট ਭਰਦੇ ਹੈਗਾ ਕੋਈ ਜ਼ਿਆਦਾ ਕੋਸਟ ਵੀ ਨਹੀਂ ਹੈ ਲੱਸੀ ਵੀ ਬਹੁਤ ਵਧੀਆ ਕਰਦੇ ਖਾਣ ਯਰ ਦਾ ਖਾਣਾ ਹੈਗਾ ਤਾਜ਼ਾ ਸਵਸਥ ਖਾਣਾ ਇਹਦਾ ਆਪਾਂ ਮਿਹਨਤ ਕਰਾਂਗੇ ਕਿਤੇ ਵੀ ਕੰਮ ਜਾਬ ਹੋ ਸਕਦੇ ਆ ਬਾਹਰ ਜਾ ਕੇ ਕਿਹੜਾ ਮਤਲਬ ਵੀ ਕੋਈ ਹੋਵੇਗਾ ਆਪਣੇ ਆਪ ਕੰਮ ਕਰਨਾ ਹੀ ਪੈਂਦਾ ਬਾਹਰ ਵੀ ਤੇ ਆਪਦੀ ਰੋਜੀ ਰੋਟੀ ਲਈ ਇਹ ਮਿਹਨਤ ਕਰਕੇ ਕਾਰੋਬਾਰ ਕਰਦਾ ਹੈ ਜਿਹੜੇ ਮਦਰਕ ਲੋਕ ਬਾਹਰ ਜਾਂਦੇ ਆ ਉਹਨਾਂ ਸਾਰਿਆਂ ਨੂੰ ਇਸ ਮੁੰਡੇ ਤੋਂ ਸਿੱਖਿਆ ਲੈਣੀ ਚਾਹੀਦੀ ਆ ਵੀ ਆਪਾਂ ਤਾਂ ਆਪਣੇ ਪੰਜਾਬ ਦੇ ਵਿੱਚ ਹੀ ਕੰਮ ਕਰੀਏ ਆਪਾਂ ਬਾਹਰ ਨੂੰ ਨਾ ਜਾਈਏ